ਰੋਡ ਸ਼ੋਅ ਕਪੂਰਥਲੇ ਤੋਂ ਜੰਮੂ ਪੈਲੇਸ ਦੇ ਕੋਲੋਂ ਸ਼ੁਰੂ ਹੋਣਾ। ਇਹ ਕਪੂਰਥਲੇ ਸ਼ਹਿਰ ਵਿੱਚ ਦੀ ਹੁੰਦਾ ਹੋਇਆ ਸੁਲਤਾਨਪੁਰ ਰੋਡ ਤੇ ਜਿੰਨੇ ਵੀ ਪਿੰਡ ਆ, ਬਰਿੰਦਪੁਰ, ਸ਼ੇਖੂਪੁਰ, ਢੁੱਡੀਆਂਵਾਲ, ਕੋਚ ਫੈਕਟਰੀ, ਉਸ ਤੋਂ ਬਾਅਦ ਭਾਣੋ ਲੰਗਾ, ਗੜਵਿੰਡੀ, ਉੱਥੋਂ ਦੀ ਹੁੰਦਾ ਹੋਇਆ ਸੁਲਤਾਨਪੁਰ ਸਾਹਿਬ ਤੋਂ ਤਲਵੰਡੀ ਚੌਧਰੀਆਂ, ਮੁੰਡੀ ਮੋੜ, ਉੱਧਰ ਰਾਹ ਦੇ ਵਿੱਚ ਜਿੰਨੇ ਵੀ ਪਿੰਡ ਆਉਂਦੇ ਸਾਰਿਆਂ ਨੂੰ ਕਵਰ ਕਰੂਗਾ ਜੀ।
ਸੰਗਤ ਨੂੰ ਕੀ ਮੈਸੇਜ ਹੈ?
ਸੰਗਤ ਨੂੰ ਇਹ ਮੈਸੇਜ ਹੈ ਕਿ ਭਾਈ ਸਾਹਿਬ ਨੂੰ ਜਿਹੜਾ ਆ ਉਹ ਵੱਧ ਤੋਂ ਵੱਧ ਲੀਡ ਨਾਲ ਜਿਤਾਇਆ ਜਾਵੇ। ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਹੈ ਉਹ ਮਾਈਕ ਆ ਤੇ ਇਹ ਜਿਹੜਾ ਮੋਰਚਾ ਜਿਹੜਾ ਇਹ ਸੰਗਤ ਜ਼ੋਰ ਸ਼ੋਰ ਨਾਲ ਫਤਿਹ ਕਰੇ।
ਉਹ ਤੋਂ ਬਾਅਦ 'ਚ ਮੁਲਾਕਾਤ ਨਹੀਂ ਹੋਈ, ਜਾਂ 9 ਤਰੀਕ ਨੂੰ ਉਹਨਾਂ ਚਾਚਾ ਜੀ ਮਿਲੇ ਆ। ਠੀਕ ਹੈ, ਉਹ ਚੜ੍ਹਦੀ ਕਲਾ 'ਚ ਆ। ਉਹ ਕਿ ਉਹਨਾਂ ਸੰਗਤਾਂ ਤੇ ਉਹਨਾਂ ਨੂੰ ਪੂਰਨ ਵਿਸ਼ਵਾਸ ਆ ਕਿ ਅਸੀਂ ਸੱਚ ਦੇ ਰਸਤੇ ਤੇ ਚੱਲ ਰਹੇ ਸੀ, ਸੰਗਤਾਂ ਸੱਚ ਨੂੰ ਪਿਆਰ ਕਰ ਰਹੀਆਂ, ਇਸ ਕਰਕੇ ਉਹ ਵੀ ਚੜ੍ਹਦੀ ਕਲਾ 'ਚ ਆ। ਤੇ ਬਾਕੀ ਉਹਨਾਂ ਦਾ ਕੋਈ ਉਹ ਕਹਿੰਦੇ ਕਿ ਮੇਰੇ ਵੱਲੋਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ ਕਿ ਜਿਹੜਾ ਇੰਨਾ ਪਿਆਰ ਮਾਣ ਬਖਸ਼ ਰਹੀਆਂ।
ਇਸ ਲਈ ਇਹਦੇ 'ਚ ਕੋਈ ਦੋ ਰਾਇ ਨਹੀਂ ਤੇ ਅੱਜ ਉਸ ਵਾਸਤੇ ਰੋਡ ਸ਼ੋਅ ਕੀਤਾ ਜਾ ਰਿਹਾ। ਇਹਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਕੋਈ ਹੁੱਲੜਬਾਜ਼ੀ ਨਹੀਂ ਹੋਣੀ, ਕੁਛ ਨਹੀਂ ਹੋਣਾ, ਸਿਰਫ ਸ਼ਾਂਤਮਈ ਜਾਣਾ ਤੇ ਆਪਣਾ ਪ੍ਰਦਰਸ਼ਨ ਕਰਨਾ, ਜਿਹੜਾ ਕਿ ਸਾਡਾ ਮੌਲਿਕ ਅਧਿਕਾਰ ਹੈ। ਅਸੀਂ ਆਪਣੇ ਅਧਿਕਾਰ ਦੀ ਵਰਤੋਂ ਕਰ ਰਹੇ ਹਾਂ, ਅਧਿਕਾਰ ਤੋਂ ਬਾਹਰ ਨਹੀਂ ਜਾ ਰਹੇ, ਕਾਨੂੰਨ ਤੋਂ ਬਾਹਰ ਨਹੀਂ ਜਾ ਰਹੇ। ਇਸ ਲਈ ਸਾਡੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਦੇਸ਼ ਦੀਆਂ ਵਿਦੇਸ਼ ਦੀਆਂ ਨੂੰ, ਕਿ ਸਾਰੇ ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ, ਮਾਤਾ ਜੀ ਔਰ ਜੋ ਪਾਰਟੀਆਂ ਦੇ ਨਾਲ ਚੱਲੀਆਂ, ਉਹਨਾਂ ਦਾ ਸਹਿਯੋਗ ਕਰੋ ਤੇ ਵੱਧ ਤੋਂ ਵੱਧ ਸੰਗਤਾਂ ਨੂੰ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜੋ ਕਿ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ ਤੇ ਸੰਗਤਾਂ ਦਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ। ਇਸ ਤਰ੍ਹਾਂ ਲੱਗ ਰਿਹਾ ਕਿ ਸੰਗਤ ਇੱਕ ਪਾਸਰ ਫੈਸਲੇ ਦੇ ਮੂਡ ਦੇ ਵਿੱਚ ਹੈ। ਜੋ ਅੱਜ ਦਾ ਰੋਡ ਸ਼ੋਅ ਹੈ, ਜੋ ਕਿ ਕਪੂਰਥਲੇ ਤੋਂ ਸਟਾਰਟ ਹੋ ਕੇ ਵਾਇਆ ਸੁਲਤਾਨਪੁਰ ਲੋਧੀ, ਤਲਵੰਡੀ ਚੌਧਰੀਆਂ, ਫੱਤੂ ਢੀਂਗਾ ਹੁੰਦਾ ਹੁੰਦਾ ਦੁਬਾਰਾ ਇਸੇ ਜਗ੍ਹਾ ਤੇ ਸਮਾਪਤ ਹੋਊਗਾ ਤੇ ਸੰਗਤਾਂ ਦਾ ਹਜ਼ਾਰਾਂ ਦੀ ਗਿਣਤੀ 'ਚੋਂ ਆਪਾਂ ਕਹਿ ਦਈਏ ਹੜ੍ਹ ਆ ਰਿਹਾ ਵਾ। ਤੇ ਸੰਗਤਾਂ ਦੇ ਹੁੰਗਾਰੇ ਨੂੰ ਦੇਖਦੇ ਹੋਏ ਅਸੀਂ ਸੰਗਤਾਂ ਦੇ ਚਰਨਾਂ ਦੇ ਵਿੱਚ, ਨੌਜਵਾਨਾਂ ਦੇ ਚਰਨਾਂ 'ਚ ਇਹ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਪ੍ਰਬੰਧਕਾਂ ਵੱਲੋਂ ਜਿਹੜੀਆਂ ਚੀਜ਼ਾਂ ਮੈਂਸ਼ਨ ਕੀਤੀਆਂ ਗਈਆਂ ਕੱਲ੍ਹ ਤੋਂ ਲੈ ਕੇ ਅੱਜ ਤੱਕ, ਜੋ ਵੀ ਪ੍ਰੋਗਰਾਮ ਦਿੱਤੇ ਗਏ ਆ, ਵੀਡੀਓਜ਼ ਵਗੈਰਾ ਆਪਣੀਆਂ ਪਾਈਆਂ ਗਈਆਂ, ਬੇਨਤੀਆਂ ਕੀਤੀਆਂ ਗਈਆਂ, ਆਪਾਂ ਸਾਰਿਆਂ ਨੇ ਪੂਰੀ ਦੀ ਪੂਰੀ ਮਰਿਆਦਾ ਦੇ ਵਿੱਚ ਰਹਿਣਾ ਵਾ। ਕੋਈ ਇਸ ਤਰ੍ਹਾਂ ਦਾ ਨਾਅਰਾ ਨਹੀਂ ਲਾਉਣਾ ਜਿਹਦੇ ਤੋਂ ਸਾਨੂੰ ਇਤਰਾਜ਼ ਹੋਵੇ ਤੇ ਅਸੀਂ ਜਿੱਤੀ ਹੋਈ ਬਾਜੀ ਹਾਰ ਜਾਈਏ। ਸੋ ਪ੍ਰਬੰਧਕਾਂ ਦੇ ਸਾਰੀਆਂ ਚੀਜ਼ਾਂ ਧਿਆਨ ਦੇ ਵਿੱਚ ਨੇ, ਸੋ ਸਾਰੇ ਵੀਰ ਸਹਿਯੋਗ ਦੇਣ, ਤੁਹਾਡਾ ਆਪਣਾ ਪ੍ਰੋਗਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡਾਂ ਵਿੱਚ ਜਾ ਰਹੇ ਹਾਂ, ਬਹੁਤ ਵਧੀਆ ਸਾਨੂੰ ਹੁੰਗਾਰਾ ਮਿਲ ਰਿਹਾ ਹੈਗਾ। ਜਿੱਦਾਂ ਕਿ ਜਿਹੜੀਆਂ ਸਰਕਾਰਾਂ ਹੈਗੀਆਂ, ਸਰਕਾਰਾਂ ਨੇ ਬਹੁਤ ਹੀ ਵਧੀਕੀਆਂ ਕੀਤੀਆਂ ਵਾ। ਹੁਣ ਤੱਕ ਜਿਹੜਾ 92 ਦਾ ਦੌਰ ਸੀਗਾ, ਉਹ ਦੁਬਾਰਾ ਇਹ ਚਲਾ ਰਹੇ ਆ।
ਮਾਵਾਂ ਕਹਿੰਦੀਆਂ ਨੇ, ਮੇਰੇ ਪੁੱਤ ਨੂੰ ਚਲੇ ਘਰ ਦੀਆਂ ਗਰਿੱਲਾਂ ਲਾ ਕੇ ਲੁੱਟ ਦਿੱਤੀਆਂ, ਘਰ ਦੇ ਵਿੱਚ ਜਿੰਨਾ ਪਿਆ ਲੋਹਾ ਸੀ ਉਹ ਲੁੱਟ ਦਿੱਤਾ, ਘਰ ਦੇ ਵਿੱਚ ਛੱਡਿਆ ਕੱਖ ਨਹੀਂ।
ਇਸ ਵੇਲੇ 92 ਦੇ ਦੌਰ ਵਿੱਚ ਜਿਸ ਤਰ੍ਹਾਂ ਸਾਡੀ ਨਸਲਕੁਸ਼ੀ ਹੋਈ ਸੀਗੀ, ਉਸੇ ਤਰ੍ਹਾਂ ਇਹ ਸਰਕਾਰ ਜਿਹੜੀ ਆ ਨੌਜਵਾਨਾਂ ਦੀ ਨਸਲਕੁਸ਼ੀ ਕਰਦੀ ਆ। ਉਦੋਂ ਜਿਹੜੇ ਘਰਾਂ ਚੋਂ ਚੱਕ ਚੱਕ ਕੇ ਨੌਜਵਾਨ ਜਿਹੜੇ ਸੀਗੇ ਮਾਰੇ ਜਾਂਦੇ ਸੀ, ਹੁਣ ਜਿਹੜੇ ਆ ਨਸ਼ੇ ਨਾਲ ਜਿਹੜੇ ਆ ਘਰ ਘਰ ਨੌਜਵਾਨ ਜਿਹੜੇ ਮਰ ਰਹੇ ਆ।
ਗੱਲ ਕਬਰ
ਇਸ ਕਰਕੇ ਜਿਹੜਾ ਹੈਗਾ ਵਾ ਸਰਕਾਰਾਂ ਤੋਂ ਜਿਹੜਾ ਨੌਜਵਾਨਾਂ ਦਾ, ਆਮ ਪਬਲਿਕ ਦਾ ਜਿਹੜਾ ਹੈਗਾ ਵਾ ਉਹ ਮੁੱਖ ਮੁੜ ਚੁੱਕਾ ਹੈਗਾ ਤੇ ਹੁਣ ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਸੰਗਤ ਨੇ ਜਿਹੜਾ ਹੈਗਾ ਵਾ ਹੁਣ ਫਤਵਾ ਜਿਹੜਾ ਜਾਰੀ ਕਰਨਾ ਹੈਗਾ, ਉਹ 1 ਜੂਨ ਨੂੰ ਜਾਰੀ ਕਰ ਦੇਣਾ ਹੈ।
ਉਹਨਾਂ ਮਾਵਾਂ ਦੇ ਕੋਲ ਪਹੁੰਚ ਕੇ ਤਾਂ ਵੇਖੋ, ਲੀਡਰ ਮਾਣਕ ਹੋਣਗੇ। ਲੀਡਰ ਆਪੇ ਤੁਹਾਡੇ ਤੇ ਨਾਲ